ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਚੁਫੇਰਿਓਂ ਹਮਲੇ ਹੋ ਰਹੇ ਨੇ। ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਨੂੰ ਲੈ ਕੇ ਗੰਭੀਰ ਸਵਾਲ ਚੁੱਕੇ ਨੇ, ਤਾਂ ਦੂਜੇ ਪਾਸੇ ਸਾਬਕਾ ਅਕਾਲੀ ਮੰਤਰੀ bikram majithia ਨੇ ਵੀ ਮੌਕਾ ਖੁੰਝਣ ਨਹੀਂ ਦਿੱਤਾ। ਉਹਨਾਂ ਪ੍ਰੈਸ ਕਾਨਫਰੰਸ ਕਰਕੇ ਮੁੱਖ ਮੰਤਰੀ ਦੇ ਸ਼ਰਾਬੀ ਹੋਣ, ਸ਼ਰਾਬ ਪੀ ਕੇ ਡਿੱਗਣ, ਸੱਟ ਲੱਗਣ ਅਤੇ ਦਿੱਲੀ ਦੇ ਅਪੋਲੋ ਹਸਪਤਾਲ ਵਿੱਚ ਦਾਖਲ ਹੋਣ ਦੇ ਦਾਅਵੇ ਤਾਂ ਕੀਤੇ ਹੀ, ਨਾਲ ਹੀ ਉਹਨਾਂ ਆਖਿਆ ਕਿ ਇਹ ਸਾਰਾ ਕੁਝ ਮੁੱਖ ਮੰਤਰੀ ਭਗਵੰਤ ਮਾਨ ਨੂੰ ਹਟਾਏ ਜਾਣ ਕਰਕੇ ਸ਼ੁਰੂ ਹੋਇਆ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ bikram majithia ਨੇ ਨਾਂ ਲੈ ਕੇ ਦੋ ਮੀਡੀਆ ਅਦਾਰਿਆਂ ਨੂੰ ਵੀ ਨਿਸ਼ਾਨਾ ਬਣਾਇਆ। ਉਹਨਾਂ ਆਖਿਆ ਕਿ ਜਦੋਂ ਤਿਹਾੜ ਜੇਲ੍ਹ ਵਿੱਚੋਂ ਆ ਕੇ arvind kejriwal ਨੇ ਅਸਤੀਫਾ ਦੇਣ ਦਾ ਐਲਾਨ ਕੀਤਾ ਤਾਂ ਉਹਨਾਂ ਭਗਵੰਤ ਮਾਨ ਨੂੰ ਵੀ ਅਸਤੀਫਾ ਦੇਣ ਲਈ ਆਖਿਆ। ਇੱਥੋਂ ਹੀ ਸਾਰਾ ਮਾਮਲਾ ਗੜਬੜ ਹੋਇਆ। ਸਾਬਕਾ ਅਕਾਲੀ ਮੰਤਰੀ ਨੇ ਆਖਿਆ ਕਿ ਉਹਨਾਂ ਦੀ ਖਬਰ ਬਿਲਕੁਲ ਪੱਕੀ ਹੈ। ਉਹਨਾਂ ਆਖਿਆ ਕਿ ਭਗਵੰਤ ਮਾਨ ਨੂੰ ਜਲਦ ਹੀ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਜਾ ਰਿਹਾ ਹੈ। bikram majithia ਦਾ ਦਾਅਵਾ ਇੱਕ ਪਾਸੇ, ਪਰ ਸੱਚਮੁੱਚ ਹੀ ਕੁਝ ਦਿਨਾਂ ਤੋਂ ਅਜਿਹੀ ਚਰਚਾ ਚੱਲ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਹਰਿਆਣਾ ਚੋਣਾਂ ਤੋਂ ਬਾਅਦ ਪੰਜਾਬ ਵਿੱਚ ਵੀ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਇਸ ਵਿੱਚ ਮੁੱਖ ਮੰਤਰੀ ਤੱਕ ਬਦਲਣ ਦੀ ਚਰਚਾ ਚੱਲਦੀ ਹੈ। bikram majithia ਨੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਦਿੱਲੀ ਤੋਂ ਪਰਤਣ ਸਮੇਂ ਜਹਾਜ਼ ਵਿੱਚ ਸ਼ਰਾਬ ਪੀਣ ਬਾਰੇ ਹੋਰ ਵੀ ਖੁਲਾਸਾ ਕੀਤਾ। ਵੀਡੀਓ ਵਿੱਚ ਆਪੇ ਦੇਖ ਲਓ ਮਜੀਠੀਆ ਕਾਨੂੰਨ ਦੀ ਉਲੰਘਣਾ ਕਰਕੇ ਭਗਵੰਤ ਮਾਨ ਉੱਤੇ ਕਿਸ ਨਾਲ ਪੈਗ ਲਾਉਣ ਦੀ ਗੱਲ ਕਰ ਰਹੇ ਨੇ। ਇਸ ਤੋਂ ਬਾਅਦ ਚੰਡੀਗੜ੍ਹ ਪਹੁੰਚ ਕੇ ਭਗਵੰਤ ਮਾਨ ਦੀ ਜੋ ਹਾਲਤ ਖਰਾਬ ਹੋਈ, ਉਹ ਸਭ ਨੂੰ ਪਤਾ ਲੱਗ ਚੁੱਕੀ ਹੈ। ਇਸ ਮਗਰੋਂ ਮਜੀਠੀਆ ਚੰਡੀਗੜ੍ਹ ਤੋਂ ਦਿੱਲੀ ਪਰਤਣ ਸਮੇਂ ਜਹਾਜ਼ ਵਿੱਚ ਸਵਾਰ ਹੋਰਨਾਂ ਵਿਅਕਤੀਆਂ ਦੇ ਨਾਂ ਉਜਾਗਰ ਕਰਦੇ ਨੇ। ਉਹ ਕਹਿੰਦੇ ਨੇ ਕਿ ਵਾਪਸੀ ਉੱਤੇ ਦਸ ਕੁ ਬੰਦੇ ਮੁੱਖ ਮੰਤਰੀ ਦੇ ਨਾਲ ਸਨ। ਇਹਨਾਂ ਵਿੱਚ ਮੁੱਖ ਮੰਤਰੀ ਦੀ ਪਤਨੀ, ਧੀ, ਬਲਕਾਰ ਸਿੰਘ, ਸਤਨਾਮ ਸਿੰਘ ਵੀ ਸ਼ਾਮਲ ਸਨ। ਉਹਨਾਂ ਆਖਿਆ ਕਿ ਲੋੜ ਪੈਣ ਉੱਤੇ ਉਹ ਇਸ ਸੰਬੰਧੀ ਫੋਟੋ ਵੀ ਜਨਤਕ ਕਰਨਗੇ ਅਤੇ ਬਾਕੀ ਦੇ ਨਾਂ ਵੀ। ਇਹਨਾਂ ਅਫਵਾਹਾਂ ਅਤੇ ਵਿਰੋਧੀਆਂ ਦਾ ਮੂੰਹ ਬੰਦ ਕਰਵਾਉਣ ਲਈ ਮੁੱਖ ਮੰਤਰੀ ਭਗਵੰਤ ਮਾਨ ਨੂੰ ਫੌਰੀ ਇੱਕ ਵੀਡੀਓ ਸੰਦੇਸ਼ ਜਾਰੀ ਕਰਨਾ ਚਾਹੀਦਾ ਹੈ। ਉਹ ਪਹਿਲਾਂ ਵੀ ਅਜਿਹਾ ਕਰਕੇ ਠੋਕਵਾਂ ਜਵਾਬ ਦਿੰਦੇ ਰਹੇ ਨੇ। ਜੇਕਰ ਉਹ ਪੰਜਾਬ ਦੇ ਲੋਕਾਂ ਸਾਹਮਣੇ ਆ ਕੇ ਖੁਦ ਹੀ ਸਥਿਤੀ ਸਪਸ਼ਟ ਕਰ ਦੇਣ ਤਾਂ ਭੰਡੀ ਪ੍ਰਚਾਰ ਕਰਨ ਵਾਲੇ ਇਹ ਆਗੂ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਗੇ।
ਸਭ ਤੋਂ ਪਹਿਲਾਂ ਤਾਂ ਭਗਵੰਤ ਮਾਨ ਸਾਹਿਬ ਦੀ ਮੈਂ ਇਹ ਚਾਹੂੰਗਾ, ਅਰਦਾਸ ਕਰਾਂਗਾ ਕਿ ਉਹਨਾਂ ਦੀ ਸਿਹਤ ਤੰਦਰੁਸਤ ਹੋਵੇ, ਸਿਹਤ ਜਾਬਤਾ ਹੋਵੇ। ਔਰ ਮੈਂ ਕੋਈ ਕਿਸੇ ਮਜ਼ਾਕ ਦੇ ਰੂਪ 'ਚ ਜਾਂ ਨਹੀਂ ਕੀਤਾ ਸੀਗਾ। ਇਹ ਬੜਾ ਸੀਰੀਅਸ ਇਸ਼ੂ ਹੈ। ਚੀਫ ਮਿਨਿਸਟਰ ਸਾਹਿਬ ਨੂੰ ਅਪੋਲੋ ਹਸਪੀਟਲ 'ਚ ਇਲਾਜ ਵਾਸਤੇ ਲੈ ਕੇ ਗਏ ਆ, ਇਹ ਫੈਕਟ ਹੈ। ਮੇਰਾ ਚਿੰਤਾ ਸਿਰਫ ਇਸ ਲਈ ਹੋਈ ਕਿ ਇਸ ਗੱਲ ਨੂੰ ਇੰਨਾ ਸੀਕ੍ਰੇਟ ਕਿਉਂ ਰੱਖਿਆ ਜਾ ਰਿਹਾ? ਔਰ fact of the matter is, ਕੱਲ ਹੋਇਆ ਕਿ ਜੇ ਤਾਂ ਚੀਫ ਮਿਨਿਸਟਰ ਸਾਹਿਬ ਉਹਨਾਂ ਦੀ ਮੀਡੀਆ ਟੀਮ ਜਿਵੇਂ ਹਰ ਚੀਜ਼ ਨੂੰ ਬੜੇ ਮਿੰਟੋ ਸਕਿੰਟਾਂ ਨਾਲ ਸ਼ੇਅਰ ਕਰਦੇ ਆ ਕਿ ਉਹ ਇੰਨੇ ਵਜੇ ਉੱਠੇ ਜੀ, ਇੰਨੇ ਵਜੇ ਬਾਥਰੂਮ ਗਏ ਜੀ, ਇੰਨੇ ਵਜੇ ਬਾਹਰ ਆ ਗਏ ਜੀ, ਇੰਨੇ ਵਜੇ ਰੋਟੀ ਖਾਧੀ ਜੀ, ਇੰਨੇ ਵਜੇ ਆ ਹੋਇਆ। ਜੇ ਸਾਰਾ ਕੁਝ ਸ਼ੇਅਰ ਕਰਦੇ ਜਾਂਦੇ ਤੇ ਸ਼ਾਇਦ ਮੈਨੂੰ ਸ਼ੇਅਰ ਕਰਨ ਦੀ ਲੋੜ ਨਹੀਂ ਪੈਣੀ ਸੀ। ਚੀਫ ਮਿਨਿਸਟਰ ਸਾਹਿਬ ਦਾ ਇੱਕ ਦਿਨ ਦਾ ਪਹਿਲਾਂ ਜਿਹੜਾ ਨਿਊਜ਼ ਅਠਾਰਾਂ ਚੈਨਲ ਹੈ, ਜਿਹੜਾ ਕਾਫੀ ਚਿੰਤਿਤ ਰਹਿੰਦਾ ਮੁੱਖ ਮੰਤਰੀ ਸਾਹਿਬ ਬਾਰੇ ਔਰ ਮੁੱਖ ਮੰਤਰੀ ਸਾਹਿਬ ਦੀ ਹਰ ਮੂਵਮੈਂਟ ਨੂੰ ਬੜੀ ਬਰੀਕੀ ਨਾਲ ਵਿਖਾਉਂਦਾ, ਪਤਾ ਨਹੀਂ ਕੱਲ ਦੁਪਹਿਰ ਦਾ ਕੀ ਸੱਪ ਸੁੰਘ ਗਿਆ, ਦੱਸ ਹੀ ਨਹੀਂ ਰਿਹਾ ਕੁਝ ਉਹਨਾਂ ਬਾਰੇ। ਔਰ ਮੈਨੂੰ ਤਾਂ ਚਿੰਤਾ ਹੋਈ ਕਿ ਇਹ why is this top secret? Chief minister ਸਾਹਿਬ ਨੇ ਇੱਕ ਦਿਨ ਪਹਿਲਾਂ ਜੋ ਪੰਜਾਬ 'ਚ ਹੈਲਥ ਦੇ ਹਾਲਾਤ ਨੇ ਔਰ ਜੋ ਪੰਜਾਬ 'ਚ ਐਜੂਕੇਸ਼ਨ ਦੇ ਹਾਲਾਤ ਨੇ, ਉਹਦੇ ਬਾਰੇ ਮੇਰੇ ਤੋਂ ਬਿਹਤਰ ਉਹਨਾਂ ਨੇ ਉਸ ਨੂੰ ਡਿਸਕ੍ਰਾਈਬ ਕੀਤਾ ਔਰ ਇਹ ਗੱਲ ਆਪ ਮੰਨੀ ਹੈ ਕਿ ਸਰਕਾਰੀ ਸਕੂਲ 'ਚ ਕੋਈ ਜਾ ਕੇ ਰਾਜੀ ਨਹੀਂ। ਜੇ ਜਾਂਦਾ ਤੇ ਉਹ ਇਸ ਸੋਚ ਨਾਲ ਜਾਂਦਾ ਕਿ ਭਾਈ ਛੁੱਟੀ ਕਿਵੇਂ ਮਾਰਨੀ ਆ। ਦੇਖੋ, ਕੱਲ ਜਦ ਉਹਨਾਂ ਦੀ ਸਿਹਤ, ਇਹ ਤਾਂ ਮਗਰਲਾ ਮੇਰਾ ਵੀ ਚਰਚਾ ਦਾ ਵਿਸ਼ਾ ਬਣ ਰਿਹਾ ਕਿ ਸਿਹਤ ਵਿਗੜੀ ਹੈ, ਵਿਗੜੀ ਕਿਉਂ? ਵਿਗੜਨ ਦਾ ਕਾਰਨ ਬੜਾ ਸਿੰਪਲ ਹੈ ਕਿ ਜੇ ਵੱਧ ਤੋਂ ਹੱਦ ਤੋਂ ਵੱਧ ਤੁਸੀਂ ਪੈਗ ਸ਼ੈਗ ਲਾ ਲਓ ਨਾ, ਤੇ ਉੱਤੇ ਥੱਲੇ ਬੋਤਲ ਦੇ ਥੱਲੇ ਲਿਖਿਆ ਹੁੰਦਾ ਕਿ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ, it is injurious to health. ਹੁਣ ਤੁਸੀਂ ਹਟੋ ਨਾ, ਟਲੋ ਨਾ। ਮਤਲਬ ਇੱਕ ਦਿਨ ਪਹਿਲਾਂ ਦੀ ਨਿਊਜ਼ ਅਠਾਰਾਂ ਤੇ ਜੀ ਵੀ ਸਰੂਰ 'ਚ ਵੇਖੀ ਸਾਰਿਆਂ ਨੇ ਇੰਟਰਵਿਊ, ਉਹ ਝੜੀ ਲੱਗੀ ਸੀ। ਕੱਲ ਕਹਿੰਦੇ ਜਹਾਜ਼ ਤੇ ਆਏ ਆ ਦਿੱਲੀੋਂ, ਜਹਾਜ਼ ਤੇ ਕਹਿੰਦਾ ਦਾ ਓਐਸਡੀ ਨਾਲ ਸੀ ਸੁਖਬੀਰ, ਮੈਂ ਤੁਹਾਨੂੰ ਹੁਣ ਨਾਂ ਦੱਸ ਰਿਹਾ, ਉਹਨੂੰ ਵੀ ਪੈਗ ਲਵਾਏ ਕਹਿੰਦੇ, ਆਪ ਵੀ ਜਹਾਜ਼ ਤੇ ਪੈਗ ਲਾਏ। ਪਹਿਲਾ ਮੁੱਖ ਮੰਤਰੀ ਆ, ਵੈਸੇ ਹੈ ਬਦਲਾਅ ਵੀ। ਇਹ ਐਡਾ ਮਤਲਬ ਭੁੱਖ ਖਿਲਾਰਦੇ ਆ ਪੈਗ ਦੀ ਕਿ ਕਈ ਵਾਰੀ ਗੱਡੀ 'ਚ ਲਾਉਣੇ ਸ਼ੁਰੂ ਕਰਦੇ ਨੇ। ਸੀਐਮ ਦਾ ਕਾਫਲਾ ਜਾ ਰਿਹਾ ਹੁੰਦਾ ਤੇ ਗੱਡੀਆਂ ਹੌਲੀ ਹੋ ਜਾਂਦੀ ਆ ਤੇ ਪੈਗ ਲੱਗਣੇ ਸ਼ੁਰੂ ਹੋ ਜਾਂਦੇ। ਚਲੋ ਹਰੇਕ ਦੀ ਆਪ ਦੀ ਆਦਤ ਹੈ, ਕੀ ਕਰ ਸਕਦੇ ਆ। ਮਗਰ ਕੱਲ ਹੋਇਆ ਕੀ ਹੈ ਕਿ ਕੱਲ ਪੈਗ ਜਹਾਜ਼ 'ਚ ਲੱਗੇ, ਜਿਸ ਵਿੱਚ is not allowed, ਇੱਕ ਇਲੀਗਲ ਕੰਮ ਹੋਇਆ। ਫਿਰ ਇਹ ਉਤਰਦੇ ਸਾਰ ਗੱਡੀ ਤੇ ਜਹਾਜ਼ ਦੇ ਵਿੱਚ ਜਿਹੜੀ ਟਾਰਮੈਕ ਕਹਿੰਦੇ ਜਿਹਨੂੰ ਅਸੀਂ, ਜਿੱਥੇ ਜਹਾਜ਼ ਖਲੋਂਦਾ, ਉੱਥੇ ਡਿੱਗੇ ਨੇ ਔਰ ਫਟਾਫਟ ਸੀਐਮ ਸਿਕਿਉਰਿਟੀ ਨੇ ਇਹਨਾਂ ਨੂੰ ਉਠਾ ਕੇ ਗੱਡੀ 'ਚ ਬਿਠਾ ਲਿਆ। ਫਿਰ ਇਹਨਾਂ ਨੂੰ ਲੈ ਕੇ ਘਰੇ ਗਏ। ਉੱਥੇ ਜੋ ਮੇਰੇ ਕੋਲ ਖਬਰ ਆਈ ਹੈ ਕਿ ਬਲੱਡ ਪ੍ਰੈਸ਼ਰ ਵੀ ਨਹੀਂ ਠੀਕ ਸੀ, ਕੋਈ ਕਹਿੰਦਾ ਗਲੂਕੋਸ ਲੱਗਿਆ ਨਹੀਂ ਹੋਇਆ, ਮਗਰ ਆਬਵੀਅਸਲੀ ਰਗੜੇ ਰੁਗੜੇ ਲੱਗੇ ਸੀ ਤੇ ਇੱਕਦਮ ਜੇ ਮੈਟਰ ਸੀਰੀਅਸ ਨਹੀਂ ਸੀ ਤੇ ਇੱਥੇ ਆਮ ਆਦਮੀ ਕਲੀਨਿਕ 'ਚ ਇਲਾਜ ਹੋ ਜਾਂਦਾ ਜਿਹਦਾ ਇੰਨਾ ਜ਼ਿਕਰ ਕਰਦੇ। It's not a matter of joke, it is a matter of concern ਕਿ ਉਹ ਛੇਤੀ ਤੋਂ ਛੇਤੀ ਠੀਕ ਹੋਣ, ਮਗਰ ਐਟ the same time ਕਿ ਇਹ ਜਿਹੀ ਫਜ਼ੂਲ ਖਰਚੀ ਔਰ ਕਾਨੂੰਨ ਨੂੰ ਤੋੜਨਾ, ਮੈਂ ਉਹਦੀ ਜ਼ਰੂਰ ਉਹਨੂੰ ਕੰਡੈਮ ਕਰਦਾ, ਕਿਉਂਕਿ ਉੱਥੇ ਜਾ ਕੇ ਤੁਹਾਨੂੰ ਵੀ ਪਤਾ ਅਪੋਲੋ 'ਚ ਕਿਸੇ ਨੂੰ ਨੇੜੇ ਲੱਗਣ ਦੇ ਰਹੇ। ਵੈਸੇ ਮੈਂ ਫੋਟੋ ਦੇ ਦੂੰਗਾ, ਉਹ ਵੀ ਆਉਂਗਾ, ਪਹਿਲਾਂ ਇਹ ਇਹ ਨਾ ਕਰੇ ਫਿਰ ਮੈਂ ਦਊਂ। ਕੱਲ ਵੀ ਜਦੋਂ ਜਹਾਜ਼ 'ਚ ਵਾਪਸ ਗਏ ਆ, ਸੁਣ ਲਓ ਮੇਰੀ ਗੱਲ, ਇਹਨਾਂ ਨਾਲ ਅੱਠ ਦਸ ਕ ਬੰਦੇ ਸੀ। ਉਹਨਾਂ ਦਸਾਂ 'ਚ ਇੱਕ ਇਹਨਾਂ ਦੀ ਧਰਮ ਪਤਨੀ ਜੀ ਸਨ, ਇੱਕ ਇਹਨਾਂ ਦਾ ਬੇਟੀ ਸਨ, ਇੱਕ ਬਲਕਾਰ ਸਿੰਘ ਸੀ, ਸਤਨਾਮ ਸਿੰਘ ਸੀ। ਜੇ ਚਾਹਣਗੇ ਤਾਂ ਮੈਂ ਸਾਰਿਆਂ ਦੇ ਨਾਂ ਦੱਸ ਦੂੰ, ਮੇਰੀ ਖਬਰ ਕੱਚੀ ਨਹੀਂ। ਚੱਕਰ ਚੱਕਰ ਹੀ ਕਹਿੰਦੇ ਉੱਥੋਂ ਸ਼ੁਰੂ ਹੋਇਆ ਜੀ। ਜਾਣਾ ਚੌਪਾਲ ਵਾਸਤੇ ਸੀ, ਨਿਊਜ਼ ਅਠਾਰਾਂ ਵਾਸਤੇ ਪਹਿਲਾਂ ਖਬਰ ਦੇ ਦਿੱਤੀ ਕਿ ਦਿੱਲੀ 'ਚ kejriwal ਸਾਹਿਬ ਕਹਿੰਦੇ ਮੈਂ ਅਸਤੀਫਾ ਦੇ ਰਿਹਾ, ਤੂੰ ਵੀ ਦੇ ਦੀਂ। ਉਹ ਪਤਾ ਨਹੀਂ ਉਹਦਾ ਉਹਦੇ ਗਮ 'ਚ ਹੀ ਕੰਮ ਕਿੱਲੀ ਨੱਪਤੀ ਕਿ ਉਹ ਕਿੱਲੀ ਵੱਧ ਨੱਪੀ ਜਾਂਦੀ। ਤੁਹਾਨੂੰ ਪਤਾ ਜਦੋਂ ਜਿਹੜਾ ਨੱਪਦਾ ਉਹਨੂੰ ਪਤਾ ਕਿ ਫਿਰ ਅੰਦਾਜ਼ਾ ਨਹੀਂ ਨਾ ਰਹਿੰਦਾ, ਗਮ 'ਚ ਹੀ ਦੱਬੀ ਜਾਏ ਕਿੱਲੀ। ਪਹਿਲਾਂ ਉਧਰ ਦੱਬਤੀ, ਚੌਪਾਲ ਚਲੇ ਗਏ, ਫਿਰ ਉੱਥੋਂ ਦੱਬਦੇ ਦੱਬਦੇ ਚੰਡੀਗੜ੍ਹ ਆ ਕੇ ਤੇ ਬੁੜਕ ਕੇ ਉਹ ਡਿੱਗੇ। ਹੋਰ ਤਾਂ ਮਸਲਾ ਕੋਈ ਨਹੀਂ, ਬਟ ਖਬਰ ਇਹ ਹੈ ਕਿ C M ਸਾਹਿਬ ਨੂੰ ਬੜੀ ਛੇਤੀ ਕਹਿੰਦੇ ਹਟਾ ਦੇਣਾ। ਸਾਡਾ ਤਾਂ ਨੁਕਸਾਨ ਹੋਣਾ ਜੀ ਪੰਜਾਬ ਦਾ, ਐਕਸਾਈਜ਼ ਉਦੋਂ ਹੀ ਡਿੱਗ ਜਾਣਾ, ਰੈਵਨਿਊ ਮੈਨੂੰ ਲੱਗਦਾ ਇੱਕ ਵਾਰੀ ਤਾਂ ਵਧੂ ਝਟਕੇ ਨਾਲ ਗਮ 'ਚ, ਫਿਰ ਡਿੱਗ ਜੂ। ਅਸਲ ਗੁਨੇਗਾਰੀ kejriwal ਸਾਹਿਬ ਨੇ, ਉਹਨਾਂ ਨੇ ਜਦ ਭਗਵੰਤ ਮਾਨ ਸਾਹਿਬ ਨੂੰ ਕਿਹਾ ਕਿ ਮੈਂ ਅਸਤੀਫਾ ਦੇ ਦਿੱਤਾ, ਤੈਨੂੰ ਵੀ ਦੇਣਾ ਪੈਣਾ, ਤੇ ਕਹਿੰਦੇ ਉਸ ਤੋਂ ਬਾਅਦ ਜਿਹੜੀ ਅੱਠ ਪੀ ਐਮ ਤੋਂ ਬਾਅਦ ਵਾਲੀ ਕਹਾਣੀ ਸੀ ਉਹ ਦੋ ਪੀ ਐਮ ਤੇ ਸ਼ੁਰੂ ਹੋ ਗਈ।